ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਭੱਟੀ, ਪਿੰਡ ਡਸਕਾ, ਜ਼ਿਲ੍ਹਾ ਸੰਗਰੂਰ। ਹਰ ਐਤਵਾਰ ਨੂੰ ਪਿੰਡ ਡਸਕੇ ਦੇ ਵਿੱਚ ਆਪਾਂ ਮਿਲਦੇ ਆਂ, ਨਬਜ਼ ਦੇਖ ਕੇ ਗਰੰਟੀ ਨਾਲ ਇਲਾਜ ਕਰਦੇ ਆਂ। ਅੱਜ ਜਿਸ ਰੋਗ ਤੇ ਮੈਂ ਤੁਹਾਡੇ ਸਾਹਮਣੇ ਆਇਆ, ਉਹ ਰੋਗ ਹੈ ਸੰਗ੍ਰਹਿਣੀ ਦਾ, ਅਲਸਰ ਦਾ। ਸਾਡੀਆਂ ਵੱਡੀ ਅੰਤੜੀ, ਛੋਟੀ ਅੰਤੜੀ ਦੇ ਵਿੱਚ ਜ਼ਖਮ ਹੋ ਜਾਂਦੇ ਐ, ਛਾਲੇ ਹੋ ਜਾਂਦੇ ਐ, ਜਿਹਨੂੰ ਅਸੀਂ ਸੰਗ੍ਰਹਿਣੀ ਜਾਂ ਅਲਸਰ ਕਹਿੰਦੇ ਆ। ਕਿਉਂਕਿ ਜਦੋਂ ਵੀ ਬੰਦਾ ਫਿਰ ਰੋਟੀ ਖਾਂਦਾ, ਕੁਝ ਵੀ ਖਾਂਦਾ, ਖਾਣ ਵਾਲੀ ਪੀਣ ਵਾਲੀ ਚੀਜ਼ ਲੈਂਦਾ, ਤਾਂ ਨਾਲ ਦੀ ਨਾਲ ਉਹਨੂੰ ਲੈਟਰਿੰਗ ਜਾਣਾ ਪੈਂਦਾ, ਵੱਟ ਪਈ ਜਾਂਦੇ ਐ, ਲੈਟਰਿੰਗ ਦੇ ਨਾਲ ਖੂਨ ਰੇਸ਼ਾ ਆਉਂਦਾ, ਪੇਟ 'ਚ ਦਰਦ ਰਹਿੰਦਾ ਤੇ ਸੁੱਕੀ ਜਾਂਦਾ ਸਰੀਰ ਜਿੰਨਾ ਮਰਜ਼ੀ। ਤਾਂ ਮੈਂ ਤੁਹਾਨੂੰ ਦਾਅਵੇ ਨਾਲ ਗਰੰਟੀ ਸਟਾਂਪ ਪੇਪਰ ਦੇ ਉੱਤੇ ਲਿਖ ਕੇ ਇਸ ਚੀਜ਼ ਦੀ ਗਰੰਟੀ ਦਿੰਨਾ ਕਿ ਤੁਸੀਂ ਜਿੱਡਾ ਮਰਜ਼ੀ ਕਿਸੇ ਨੂੰ ਸੰਗ੍ਰਹਿਣੀ ਦਾ ਰੋਗ ਹੈ, ਲੈਟਰਿੰਗਾਂ ਨਹੀਂ ਹਟ ਰਹੀਆਂ, ਦਿਨ 'ਚ 10-10 ਵਾਰੀ ਲੈਟਰਿੰਗਾਂ ਜਾਂਦਾ, ਸਰੀਰ ਸੁੱਕਣ ਲੱਗ ਗਿਆ, ਰੇਸ਼ਾ ਆਉਂਦਾ, ਖੂਨ ਆਉਂਦਾ ਲੈਟਰਿੰਗ ਦੇ ਨਾਲ, ਤਾਂ ਜਿੱਡਾ ਮਰਜ਼ੀ ਕਿਸੇ ਨੂੰ ਸੰਗ੍ਰਹਿਣੀ ਅਲਸਰ ਦਾ ਰੋਗ ਹੈ, ਮੈਂ ਸਟਾਂਪ ਪੇਪਰ ਦੇ ਉੱਤੇ ਗਰੰਟੀ ਲਿਖ ਕੇ ਦਿੰਨਾ, 2 ਮਹੀਨੇ ਸਾਡੀ ਮਹਾਂਪੁਰਸ਼ਾਂ ਦੀ ਦਿੱਤੀ ਹੋਈ ਨੁਸਖਿਆਂ ਦੀ ਦਵਾਈ ਨੂੰ ਖਾ ਲਓ, ਤੁਹਾਡਾ ਸਰੀਰ ਬਿਲਕੁਲ ਤੰਦਰੁਸਤ ਹੋ ਜਾਊਗਾ। ਜੋ ਮਰਜ਼ੀ ਖਾਈ ਜਾਇਓ, ਤੁਹਾਨੂੰ ਕਦੇ ਸੰਗ੍ਰਹਿਣੀ ਅਲਸਰ ਦਾ ਰੋਗ ਨਹੀਂ ਆਊਗਾ। ਤਾਂ ਮੈਂ ਇਸ ਚੀਜ਼ ਦੀ ਸਟਾਂਪ ਪੇਪਰ ਤੇ ਗਰੰਟੀ ਲਿਖ ਕੇ ਦਿੰਨਾ, ਜਿੱਡਾ ਮਰਜ਼ੀ ਕਿਸੇ ਨੂੰ ਸੰਗ੍ਰਹਿਣੀ ਹੈ, ਅਲਸਰ ਹੈ, ਭੁੱਖ ਨਹੀਂ ਲੱਗ ਰਹੀ, ਪੇਟ ਦੇ ਵਿੱਚ ਦਰਦ ਰਹਿੰਦਾ, ਸਰੀਰ ਸੁੱਕੀ ਜਾਂਦਾ, ਖੂਨ ਰੇਸ਼ਾ ਆਉਂਦਾ ਲੈਟਰਿੰਗ ਦੇ ਨਾਲ, ਤਾਂ ਮੈਂ ਗਰੰਟੀ ਇਸ ਚੀਜ਼ ਦੀ ਸਟਾਂਪ ਪੇਪਰ ਤੇ ਲਿਖ ਕੇ ਦੇਣਾ ਤੁਹਾਨੂੰ, ਜਿੱਡਾ ਮਰਜ਼ੀ ਸੰਗ੍ਰਹਿਣੀ ਅਲਸਰ ਦਾ ਰੋਗ ਹੈ, ਉਹਦਾ ਸ਼ਰਤੀਆ ਇਲਾਜ ਪਿੰਡ ਡਸਕੇ ਦੇ ਵਿੱਚ ਹਰ ਐਤਵਾਰ ਨੂੰ ਆਪਾਂ ਕਰਦੇ ਹਾਂ ਨਬਜ਼ ਦੇਖ ਕੇ। ਤੁਸੀਂ ਐਤਵਾਰ ਨੂੰ ਪਿੰਡ ਡਸਕੇ 'ਚ ਮੈਨੂੰ ਮਿਲ ਕੇ ਨਬਜ਼ ਦਿਖਾ ਕੇ ਗਰੰਟੀ ਨਾਲ ਇਲਾਜ ਕਰਵਾ ਸਕਦੇ ਹੋ। ਸਾਡੇ ਨਾਂ ਤੇ ਠੱਗੀ ਬਹੁਤ ਚੱਲਦੀ ਹੈ, ਉਹਨਾਂ ਤੋਂ ਬਚ ਕੇ ਰਹੋ। ਸਾਡੇ ਵੱਲੋਂ ਕਿਸੇ ਨੂੰ ਦਵਾਈ ਕੋਰੀਅਰ ਨਹੀਂ ਕੀਤੀ ਜਾਂਦੀ, ਕਿਸੇ ਤੋਂ ਖਾਤੇ 'ਚ ਪੈਸੇ ਨਹੀਂ ਪਵਾਏ ਜਾਂਦੇ ਆਨਲਾਈਨ। ਤੇ ਕਿਰਪਾ ਕਰਕੇ ਕੋਈ ਤੁਹਾਨੂੰ ਕਵੇ ਅਸੀਂ ਦਵਾਈ ਕੋਰੀਅਰ ਕਰਦੇ ਆਂ ਜਾਂ ਖਾਤੇ 'ਚ ਪੈਸੇ ਪਾ ਦਿਓ, ਸਾਡੇ ਨਾਂ ਤੇ ਕਿਸੇ ਤੋਂ ਦਵਾਈ ਨਾ ਮੰਗਵਾਇਓ, ਕਿਸੇ ਦੇ ਖਾਤੇ 'ਚ ਪੈਸੇ ਨਾ ਪਾਇਓ। ਬਹੁਤ ਵੱਡਾ ਫਰਾਡ ਚੱਲ ਰਿਹਾ ਹੈ, ਇਹਨਾਂ ਤੋਂ ਬਚ ਕੇ ਰਹਿਓ। ਸੋ ਅਸੀਂ ਦਵਾਈ ਕੋਰੀਅਰ ਬਿਲਕੁਲ ਨਹੀਂ ਕਰਦੇ। ਜਿਨ੍ਹਾਂ ਨੇ ਵੀ ਦਵਾਈ ਲੈਣੀ ਆ, ਉਹ ਪਿੰਡ ਡਸਕੇ 'ਚ ਮੈਨੂੰ ਮਿਲ ਕੇ ਨਬਜ਼ ਦਿਖਾ ਕੇ ਗਰੰਟੀ ਨਾਲ ਆਪਣਾ ਇਲਾਜ ਕਰਵਾ ਸਕਦੇ ਹੋ। ਨੰਬਰ ਹੈਗਾ 98765 52176। ਇਸ ਨੰਬਰ ਤੇ ਤੁਸੀਂ ਮੈਨੂੰ ਮਿਲ ਕੇ ਨਬਜ਼ ਦਿਖਾ ਕੇ, ਐਤਵਾਰ ਨੂੰ ਮਿਲਦੇ ਆ ਆਪਾਂ ਡਸਕੇ ਪਿੰਡ ਦੇ ਵਿੱਚ, ਤੁਸੀਂ ਆਪਣਾ ਗਰੰਟੀ ਦੇ ਨਾਲ ਇਲਾਜ ਕਰਵਾ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।